ਹਾਂਜੀ, ਆਪਾਂ ਬਣਾਏ ਅੱਜ ਭਰਵੇਂ ਕਰੇਲੇ ਤੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਰੇਲਿਆਂ ਦੇ ਵਿੱਚ ਕੀ ਕੀ ਚੀਜ਼ ਪਾਈ ਸੀ ਤੇ ਭਰਵੇਂ ਕਰੇਲੇ ਕਿਸ ਤਰੀਕੇ ਨਾਲ ਬਣਦੇ ਨੇ ਤੇ ਬਹੁਤ ਹੀ ਟੇਸਟੀ ਬਣਦੇ ਨੇ। ਮੇਰੇ ਦੱਸੇ ਤਰੀਕੇ ਮੁਤਾਬਕ ਤੁਸੀਂ ਜ਼ਰੂਰ ਇਸ ਕਰੇਲੇ ਇਸ ਤਰੀਕੇ ਨਾਲ ਬਣਾਇਓ ਤਾਂ ਤੁਹਾਨੂੰ ਬਹੁਤ ਹੀ ਟੇਸਟ ਲੱਗਣਗੇ, ਬੜੇ ਸਵਾਦਿਸ਼ਟ ਹੋਣਗੇ ਤੇ ਤੁਸੀਂ ਬਾਰ-ਬਾਰ ਬਣਾਓਗੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬਣਾਏ ਹੋਏ ਕਰੇਲਿਆਂ ਨੂੰ। ਬਾਕੀ ਤੁਸੀਂ ਜਿਸ ਤਰੀਕੇ ਨਾਲ ਬਣਾਉਂਦੇ ਹੋ ਉਸ ਨਾਲ ਬਣਾਓ, ਪਰ ਇੱਕ ਵਾਰੀ ਜ਼ਰੂਰ ਮੇਰੇ ਦੱਸੇ ਤਰੀਕੇ ਮੁਤਾਬਕ ਬਣਾ ਕੇ ਦੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ Kamaljit Kitchen and vlog ਦੇ ਵਿੱਚ। ਆਪਾਂ ਬਣਾਉਣ ਜਾ ਰਹੇ ਜੀ ਕਰੇਲੇ। ਕਰੇਲੇ ਬਣਾਉਣ ਲਈ ਮੈਂ ਅੱਧਾ ਕਿਲੋ ਪਿਆਜ਼ ਲਿਆ, ਕਿਉਂਕਿ ਆਪਣੇ ਕੋਲ ਜਿਹੜੇ ਕਰੇਲੇ ਆ ਇਹ 700 ਗ੍ਰਾਮ ਕਰੇਲੇ ਨੇ ਤੇ ਕਰੇਲਿਆਂ ਤੋਂ ਤਾਂ ਬਹੁਤ ਚੀਜ਼ਾਂ ਬਣਦੀਆਂ, ਤੁਹਾਨੂੰ ਵੀ ਪਤਾ ਹੀ ਹੈ ਜੀ, ਸਭ ਭੈਣਾਂ ਸਿਆਣੀਆਂ ਨੇ, ਹੈ ਨਾ। ਤਾਂ ਇਹ ਕਰੇਲਿਆਂ ਦੇ ਉੱਪਰੋਂ ਆਪਾਂ ਜਦੋਂ ਬਣਾਵਾਂਗੇ ਨਾ, ਤੇ ਆਪਾਂ ਇਹਨਾਂ ਨੂੰ ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ ਹੋਰ ਕੀ ਕੀ ਚੀਜ਼ਾਂ ਪਾਵਾਂਗੇ, ਇਸ ਚੀਜ਼ ਤੋਂ ਕੀ ਕੀ ਚੀਜ਼ਾਂ ਤਿਆਰ ਹੁੰਦੀਆਂ। ਤੁਸੀਂ ਕਰੇਲਿਆਂ ਦਾ ਜੂਸ ਵੀ ਤਿਆਰ ਕਰ ਸਕਦੇ ਆ। ਆਪਾਂ ਬਾਜ਼ਾਰ ਚੋਂ ਲੈਂਦੇ ਹਾਂ ਜੂਸ, ਕਾਫੀ ਮਹਿੰਗਾ ਮਿਲਦਾ ਵਾ, ਕਿਉਂਕਿ ਅਸੀਂ ਵੀ ਲੈ ਕੇ ਆਉਂਦੇ ਸੀ ਤੇ ਅਸੀਂ ਹੁਣ ਘਰ ਦੇ ਵਿੱਚ ਕਰੇਲਿਆਂ ਦਾ ਜੂਸ ਤਿਆਰ ਕਰ ਲੈਂਦੇ ਹੈਗੇ। ਇਹ ਪਾਉਂਦੇ ਹਾਂ, ਪਰ ਆਪਾਂ ਇਹਨਾਂ ਦੀਆਂ ਹੋਰ ਚੀਜ਼ਾਂ ਵੀ ਬਣਾਉਂਦੇ ਹਾਂ, ਪਰ ਉਹ ਮੈਂ ਤੁਹਾਨੂੰ ਚੀਜ਼ਾਂ ਪਹਿਲਾਂ ਨਹੀਂ ਦੱਸਾਂਗੀ, ਉਹ ਮੈਂ ਸਿਰਫ ਬਣਾ ਕੇ ਹੀ ਦੱਸਾਂਗੀ ਕਿ ਮੈਂ ਹੋਰ ਕੀ ਬਣਾਵਾਂਗੀ। ਤੇ ਜੋ ਕਰੇਲੇ ਆ, ਤੇ ਕਰੇਲੇ ਵੀ ਆਪਾਂ ਹੋਰ ਢੰਗ ਨਾਲ ਬਣਾਵਾਂਗੇ, ਵੱਖਰੇ ਤਰੀਕੇ ਦੇ ਨਾਲ ਬਣਾਵਾਂਗੇ ਕਰੇਲੇ। ਬਣਾਵਾਂਗੇ ਆਪਾਂ ਭਰਵੇਂ ਹੀ ਕਰੇਲੇ, ਤੇ ਤੁਸੀਂ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਆਪਾਂ ਇਹ ਸਾਰੇ ਛਿੱਲ ਲਏ ਕਰੇਲੇ ਤੇ ਆਪਾਂ ਇਹਨੂੰ ਨਮਕ ਲਾ ਕੇ ਧੁੱਪ ਦੇ ਵਿੱਚ ਧਰਾਂਗੇ। ਤਾਂ ਚੰਗੀ ਤਰ੍ਹਾਂ ਆਪਾਂ ਛਿੱਲੇ ਕਰੇਲੇ, ਜਿੰਨੇ ਜਿਹੜੇ ਬੀਜਾਂ ਵਾਲੇ ਸੀ, ਦੇਖੋ ਕੁਛ ਪੱਕੇ ਵੀ ਨਿਕਲੇ ਸੀ ਤੇ ਆਪਾਂ ਇਹਦੇ ਬੀਜ ਅਲੱਗ ਕਰ ਦਿੱਤੇ ਤੇ ਕਾਫੀ ਕੱਚੇ ਆ ਦੇਖੋ, ਇਹਨਾਂ ਦੇ ਆਪਾਂ ਬੀਜ ਨਹੀਂ ਅਲੱਗ ਕੀਤੇ ਗੇ। ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਮਕ ਲਾ ਕੇ 10 ਤੋਂ 15 ਮਿੰਟ ਲਈ ਹੀ ਰੱਖਣੇ ਆ, ਜ਼ਿਆਦਾ ਦੇਰ ਲਈ ਨਹੀਂ ਰੱਖਣੇਗੇ। ਇਸ ਤਰ੍ਹਾਂ 15 ਕੁ ਮਿੰਟ ਦੇ ਵਿੱਚ ਹੀ ਇਹ ਨਮਕ ਚੰਗਾ ਲੱਗ ਜੂ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਧੋਵਾਂਗੇ। ਜਦ ਤੱਕ ਆਪਾਂ ਇਹਨੂੰ ਨਮਕ ਲਾ ਕੇ ਰੱਖਦੇ, ਉਦੋਂ ਤੱਕ ਆਪਾਂ ਕਰ ਲਾਂਗੇ ਇਹਨਾਂ ਦਾ ਮਸਾਲਾ ਤਿਆਰ। ਕਰੇਲੇ ਆਪਾਂ ਨੇ ਧੁੱਪੇ ਧਰ ਦਿੱਤੇ ਤੇ ਆਪਾਂ ਲਈ ਥੋੜ੍ਹੀ ਜਿਹੀ ਇਮਲੀ, ਇਮਲੀ 'ਚ ਆਪਾਂ ਪਾਣੀ 'ਚ ਭਿਉਂ ਕੇ ਰੱਖ ਦਿੱਤੀ। ਥੋੜ੍ਹੀ ਦੇਰ ਇਹਨੂੰ ਆਪਾਂ ਮਸਲਾਂਗੇ, ਇਸ ਤਰ੍ਹਾਂ ਮਸਲਦੇ ਰਹਾਂਗੇ। ਇਹ ਪਾਣੀ ਦੀ ਆਪਾਂ ਕਰਾਂਗੇ ਕਰੇਲਿਆਂ ਦੇ ਵਿੱਚ ਵਰਤੋਂ। ਵਰਤੋਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਰੇਲਿਆਂ ਦੇ ਪਾਣੀ ਦੇ ਨਾਲ ਕਰੇਲੇ ਧੋ ਲਾਂਗੇ ਤੇ ਫਿਰ ਉਹਦਾ ਜੋ ਕੌੜਾਪਣ ਜਿਹਾ ਹੁੰਦਾ ਉਹ ਕਾਫੀ ਘੱਟ ਜਾਂਦਾ ਵਾ ਜੀ ਇਹਦੇ ਨਾਲ। ਇਹ ਆਪਾਂ ਰੱਖ ਦਿੱਤੀ ਭਿਉਂ ਕੇ ਹੁਣ, ਜਿੰਨਾ ਚਿਰ ਕਰੇਲਿਆਂ ਦਾ ਪਾਣੀ ਜਿਹਾ ਨਹੀਂ ਨਿਕਲ ਰਿਹਾ।
ਆਪਾਂ ਇਹਨੂੰ ਭਿਉਂ ਕੇ ਰੱਖ ਦਿੱਤਾ। ਆਪਾਂ ਇਮਲੀ ਦੇ ਪਾਣੀ ਨੂੰ ਨਾ ਚੰਗੀ ਤਰ੍ਹਾਂ ਹੁਣ ਛਾਣ ਲਾਂਗੇ, ਪੁਣ ਲਵਾਂਗੇ, ਪੰਜਾਬੀ 'ਚ ਪੁਣ ਲਾਂਗੇ ਕਹਿੰਦੇ ਆ ਜਿਹੜਾ। ਆਪਾਂ ਇਹਨੂੰ ਪੁਣ ਲਿਆ ਚੰਗੇ ਤਰੀਕੇ ਦੇ ਨਾਲ। ਬਸ ਇਹ ਆਪਾਂ ਇਹਦਾ ਪਾਣੀ ਇਸਤੇਮਾਲ ਕਰਾਂਗੇ। ਕਰੇਲੇ ਆਪਣੇ ਦਾ ਪਾਣੀ ਜਿਹੜਾ ਨਮਕ 'ਚ ਭਿਉਂ ਕੇ ਰੱਖੇ ਹੋਏ, ਆਪਾਂ ਉਹਨਾਂ ਦਾ ਇਸਤੇਮਾਲ ਕਰਾਂਗੇ। ਆਪਾਂ ਇਹਦੇ ਵਿੱਚ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਦੇ ਨਾਲ ਹੀ ਧੋਵਾਂਗੇ, ਕਰੇਲਿਆਂ ਦੇ ਨਾਲ। ਚੰਗੀ ਤਰ੍ਹਾਂ ਕਰੇਲਿਆਂ ਨੂੰ ਆਪਾਂ ਇਹ ਪਾਣੀ ਨਾਲ ਧੋ ਲੈਂਦੇ ਹਾਂ ਅਤੇ ਕਰੇਲੇ ਆਪਾਂ ਹੋਰ 'ਚ ਧਰ ਦਿੰਦੇ ਹਾਂ। ਇਹਨਾਂ 'ਚੋਂ ਕੱਢ ਕੇ ਆਪਾਂ ਕਰੇਲੇ ਇੱਥੇ ਚੰਗੀ ਤਰ੍ਹਾਂ ਇੱਕ ਪਾਸੇ ਧਰ ਦਿੰਦੇ ਹਾਂ, ਕਿਉਂਕਿ ਜਿਹੜੀ ਕੜੱਤਣ ਤੇ ਸਾਰਾ ਖੱਟ ਮਿੱਠਾ ਜਿਹਾ ਹੋ ਜਾਣਾ ਕਰੇਲਿਆਂ ਨੇ ਵੀ। ਇੱਕ ਇੱਕ ਕਰਕੇ ਆਪਾਂ ਕਰੇਲੇ ਇਹਦੇ ਵਿੱਚ ਡਿਪ ਕਰਦੇ ਹਾਂ ਪਹਿਲਾਂ ਸਾਰੇ, ਕਿਉਂਕਿ ਇਹਦੇ ਨਾਲ ਜਿਹੜੀ ਕੜੱਤਣ ਹੋਏਗੀ ਉਹ ਨਿਕਲ ਜਾਏਗੀ, ਫਿਰ ਜ਼ਿਆਦਾ ਕੜੱਤਣ ਨਹੀਂ ਲੱਗਦੀ। ਕਾਫੀ ਫਰਕ ਪੈਂਦਾ ਇਹਦੇ ਨਾਲ ਜੇ ਆਪਾਂ ਇਹਨੂੰ ਇਹ ਪਾਣੀ ਦੇ ਨਾਲ ਧੋ ਲੈਂਦੇ ਹੈਗੇ। ਇਸ ਤਰ੍ਹਾਂ ਕਰਕੇ ਇਕੱਠੇ ਧੋ ਲਓ ਇਹਨੂੰ ਚੰਗੀ ਤਰ੍ਹਾਂ। ਤੁਹਾਨੂੰ ਫਿਰ ਕਿਸੇ ਦਿਨ ਹੋਰ ਕਰੇਲਿਆਂ ਦੀ ਇੱਕ ਨਵੀਂ ਡਿਸ਼ ਬਣਾ ਕੇ ਦਿਖਾਵਾਂਗੀ, ਪਰ ਅੱਜ ਤਾਂ ਕਰੇਲਿਆਂ ਦੀ ਸਬਜ਼ੀ ਹੀ ਬਣਾਵਾਂਗੇ। ਲਓ ਜੀ, ਆਪਾਂ ਸਾਰੇ ਕਰੇਲੇ ਧੋ ਲਏ ਆ ਇਹਦੇ ਪਾਣੀ ਨਾਲ, ਨਿੰਬੂ ਦੇ ਪਾਣੀ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਧੁੱਪ 'ਚ ਰੱਖਾਂਗੇ, ਕਿਉਂਕਿ ਜਿਹੜਾ ਪਾਣੀ ਹੋਏਗਾ ਨਾ ਇਹ ਨੁੱਚੜ ਜਾਏਗਾ। ਆਪਾਂ ਇਹਨੂੰ ਸਟੀਲ ਦੇ ਭਾਂਡੇ 'ਚ ਹੀ ਧਰ ਦਿੰਨੇ ਆ। ਕਦੇ ਵੀ ਤੁਸੀਂ ਦੇਖਿਓ ਬਣਾ ਕੇ ਇਸ ਤਰ੍ਹਾਂ ਕਰੇਲੇ ਬਹੁਤ ਹੀ ਟੇਸਟ ਬਣਦੇ ਆ। ਸਿਰਫ ਜ਼ਿਆਦਾ ਟਾਈਮ ਲਈ ਨਹੀਂ, 2-4 ਮਿੰਟ ਲਈ ਆਪਾਂ ਧੁੱਪ 'ਚ ਧਰਾਂਗੇ ਇਹਨਾਂ ਨੂੰ, ਜ਼ਿਆਦਾ ਦੇਰ ਲਈ ਨਹੀਂ, 2-4 ਮਿੰਟ ਲਈ ਧਰਾਂਗੇ ਧੁੱਪ 'ਚ। ਹਾਂਜੀ, ਜਦੋਂ ਤੱਕ ਆਪਣੇ ਕਰੇਲੇ ਧੁੱਪ 'ਚ ਧਰੇ ਆਪਾਂ, ਓਨਾ ਚਿਰ ਆਪਾਂ ਕੜਾਹੀ ਦੇ ਵਿੱਚ ਤੇਲ ਸਰ੍ਹੋਂ ਦਾ ਗਰਮ ਕਰ ਲੈਂਦੇ ਹਾਂ। ਕਰੇਲੇ ਹਮੇਸ਼ਾ, ਕੋਈ ਵੀ ਸਬਜ਼ੀ ਹੋਵੇ, ਸਰ੍ਹੋਂ ਦੇ ਤੇਲ 'ਚ ਵਧੀਆ ਬਣਦੀ ਹੈ ਅਤੇ ਕਰੇਲੇ ਤਾਂ ਹਮੇਸ਼ਾ ਹੀ ਸਰ੍ਹੋਂ ਦੇ ਤੇਲ 'ਚ ਤਿਆਰ ਹੁੰਦੇ ਨੇ। ਤੋ ਬਾਕੀ ਰਿਫਾਇੰਡ ਵਿੱਚ ਵੀ ਹੋ ਜਾਂਦੇ ਨੇ, ਆਪਣੀ ਆਪਣੀ ਇੱਛਾ ਹੁੰਦੀ ਹੈ, ਪਰ ਮੈਂ ਇਹਨਾਂ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਤਿਆਰ ਕਰੂੰਗੀ। ਤੇਲ ਗਰਮ ਹੋਣ ਨੂੰ ਵੀ ਟਾਈਮ ਲੱਗਦਾ ਗਾ, ਜਿੰਨਾ ਚਿਰ ਗਰਮ ਨਾ ਹੋਵੇ ਤਾਂ ਕਰੇਲੇ ਪਾਵਾਂਗੇ ਤਾਂ ਬਿਲਕੁਲ ਕੱਚੇ ਰਹਿ ਜਾਂਦੇ ਨੇ, ਇਹ ਭੁੱਜਦੇ ਨਹੀਂ ਹੁੰਦੇ। ਇਹਦੇ ਵਿੱਚ ਤੇਲ ਵੀ ਕਰੇਲਿਆਂ 'ਚ ਖੁੱਲ੍ਹਾ ਪੈਂਦਾ ਵਾ, ਖੁੱਲ੍ਹੇ ਦਾ ਮਤਲਬ ਕਿ ਜ਼ਿਆਦਾ ਪੈਂਦਾ ਗਾ, ਹੈ ਨਾ। ਤਾਂ ਆਪਾਂ ਇਸ ਲਈ ਤੇਲ ਗਰਮ ਰੱਖ ਦਿੱਤਾ। ਤੇਲ ਆਪਣਾ ਪੂਰਾ ਗਰਮ ਹੋ ਗਿਆ। ਆਪਾਂ ਹੁਣ ਇਹਦੇ ਵਿੱਚ ਇੱਕ ਇੱਕ ਕਰਕੇ ਕਰੇਲੇ ਪਾਵਾਂਗੇ, ਪਰ ਕਰੇਲੇ ਤੁਸੀਂ ਬੜੇ ਧਿਆਨ ਨਾਲ ਪਾਉਣੇ ਆ, ਕਿਉਂਕਿ ਤੇਲ ਕਾਫੀ ਗਰਮ ਹੈ। ਇੱਕ ਇੱਕ ਕਰਕੇ ਪਾਉਂਗੇ ਤਾਂ, ਹੌਲੀ ਹੌਲੀ ਪਾਉਂਗੇ ਤਾਂ ਇਹ ਛਿੱਟੇ ਨਹੀਂ ਪੈਣਗੇ ਤੁਹਾਨੂੰ। ਘੱਟ ਸੇਕ ਕਰ ਲਿਓ ਇਹਦਾ, ਘੱਟ ਸੇਕ ਦੇ ਨਾਲ ਕਾਫੀ ਫਰਕ, ਛਿੱਟੇ ਘੱਟ ਪੈਂਦੇ ਨੇ।
ਤੁਸੀਂ ਇਸ ਤਰੀਕੇ ਨਾਲ ਕਰੇਲੇ ਬਣਾਇਆ ਕਰੋ ਤਾਂ ਬਹੁਤ ਹੀ ਟੇਸਟੀ ਕਰੇਲੇ ਬਣਦੇ ਨੇ। ਆਪਣੇ ਕਰੇਲੇ ਬਣ ਕੇ ਤਿਆਰ ਹੋ ਗਏ ਆ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਜੀਰਾ। ਜੀਰੇ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਘਿਓ, ਬਿਲਕੁਲ ਉਹੀ ਤੇਲ ਲਿਆ ਜਿਹਦੇ 'ਚ ਆਪਾਂ ਕਰੇਲੇ ਬਣਾਏ ਸੀਗੇ। ਥੋੜ੍ਹਾ ਜਿਹਾ ਪਾ ਲਿਆ ਜੀਰਾ ਤੇ ਫਿਰ ਵਿੱਚ ਪਾਵਾਂਗੇ ਆਪਾਂ ਇਹਦੇ ਕੜ੍ਹੀ ਪੱਤਾ। ਕੜ੍ਹੀ ਪੱਤੇ ਦੀ ਛਣ ਛਣ ਬੜੀ ਹੋਣੀ ਆ। ਇਹ 'ਚ ਪਾ ਲਿਆ ਆਪਾਂ ਕੜ੍ਹੀ ਪੱਤਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼। ਪਿਆਜ਼ ਕਾਫੀ ਪੈਂਦੇ ਆ, ਤਕਰੀਬਨ ਕਿ ਅੱਧਾ ਕਿੱਲੋ ਦੇ ਕਰੀਬ ਪਿਆਜ਼ ਨੇ। ਅਗਰ ਆਪਾਂ ਪਿਆਜ਼ ਜ਼ਿਆਦਾ ਪਾਵਾਂਗੇ ਤਾਂ ਆਪਣੇ ਕਰੇਲੇ ਵੀ ਟੇਸਟ ਲੱਗਦੇ ਆ, ਨਹੀਂ ਤਾਂ ਖਾਲੀ ਖਾਲੀ ਜਿਹੇ ਕਰੇਲੇ ਵੀ ਖਾਣ ਨੂੰ ਦਿਲ ਨਹੀਂ ਕਰਦਾ ਹੁੰਦਾ। ਕਈ ਵਾਰੀ ਬੱਚੇ ਕਰੇਲੇ ਨਹੀਂ ਖਾਂਦੇ ਤੇ ਭੁੱਜਿਆ ਹੋਇਆ ਕਰੇਲੇ ਦਾ ਮਸਾਲਾ ਜ਼ਰੂਰ ਖਾ ਲੈਂਦੇ, ਕਿਉਂਕਿ ਇਹਦਾ ਮਸਾਲਾ ਬੜਾ ਟੇਸਟ ਹੁੰਦਾ। ਜਿਹੜਾ ਫਾਲਤੂ ਤੇਲ ਸੀ ਆਪਾਂ ਉਹ ਕੱਢ ਦਿੱਤਾ। ਆਪਾਂ ਹੁਣ ਇਹਦੇ ਵਿੱਚ ਭੁੰਨਾਂਗੇ ਘੱਟ ਸੇਕ 'ਤੇ ਔਰ ਘੱਟ ਹੀ ਤੇਲ ਦੇ ਵਿੱਚ। ਤਕਰੀਬਨ ਆਪਾਂ ਅੱਧਾ ਕਿਲੋ ਪਿਆਜ਼ ਭੁੰਨਣ ਲਈ ਅੱਧੀ ਕੜਛੀ ਤੋਂ ਵੀ ਘੱਟ ਮੈਂ ਤੇਲ ਉਹਦੇ ਵਿੱਚ ਰੱਖਿਆ ਸੀਗਾ। ਤੇ ਤੁਸੀਂ ਦੇਖ ਲਿਓ, ਖੁੱਲ੍ਹੇ ਪਿਆਜ਼ ਭੁੰਨਣੇ ਆ, ਜ਼ਿਆਦਾ ਤੇਲ 'ਚ ਭੁੰਨਣਾ ਤਾਂ ਜ਼ਿਆਦਾ 'ਚ ਭੁੰਨ ਸਕਦੇ ਹੋ। ਇਹਦੇ ਵਿੱਚ ਆਪਾਂ ਹੋਰ ਵੀ ਇੱਕ ਚੀਜ਼ ਪਾਉਣੀ ਆ। ਇਹ 'ਚ ਪਾਵਾਂਗੇ ਹੁਣ ਆਪਾਂ ਰਾਈ। ਰਾਈ ਦਾ ਮੈਂ ਇੱਕ ਚਮਚਾ ਭਰ ਕੇ ਪਾਵਾਂਗੀ। ਹੁਣ ਤਾਂ ਬੜੀ ਸੋਹਣੀ ਸੀਜ਼ਨ ਹੈ ਰਾਈ ਦਾ, ਤੁਸੀਂ ਇਕੱਠੀ ਲੈ ਕੇ ਰੱਖ ਸਕਦੇ ਹੋ। ਇਹਦੇ ਵਿੱਚ ਨਮਕ ਮਿਲਾ ਦਿਓ ਤਾਂ ਇਹ ਖਰਾਬ ਨਹੀਂ ਹੋਏਗੀ, ਨਹੀਂ ਤਾਂ ਜਾਲੀ ਜਿਹੀ ਪੈ ਜਾਂਦੀ ਹੁੰਦੀ ਹੈ, ਸਾਰੀਆਂ ਭੈਣਾਂ ਨੂੰ ਪਤਾ ਹੀ ਆ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਭੁੰਨ ਲੈਂਦੇ ਹਾਂ। ਫਿਰ ਉਸ ਤੋਂ ਅੱਗੇ ਕੀ ਕੀ ਪਾਵਾਂਗੇ ਆਪਾਂ ਤੁਹਾਨੂੰ ਉਹ ਵੀ ਦੱਸ ਦਿਆਂਗੇ। ਹਾਂਜੀ, ਆਪਾਂ ਪਾਵਾਂਗੇ 2 ਟਮਾਟਰ ਇਹਦੇ ਵਿੱਚ, ਕਿਉਂਕਿ ਜਦੋਂ ਟਮਾਟਰ ਪਾਓ ਨਾ ਇਹਦੇ ਵਿੱਚ ਹੋਰ ਵੀ ਟੇਸਟ ਬਣਦੇ ਨੇ। ਕੀ ਬਣਦੇ ਨੇ ਟੇਸਟ? ਕਰੇਲੇ ਪਾਵਾਂਗੇ ਆਪਾਂ। ਨਾਲ ਪਾਵਾਂਗੇ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ। ਨਮਕ ਦੇ ਨਾਲ ਸਾਰੇ ਫਿਰ ਆਪਣੇ ਜਲਦੀ ਬਣ ਜਾਣਗੇ। ਹੁਣ ਪਹਿਲਾਂ ਆਪਾਂ ਪਕਾ ਲਏ ਥੋੜ੍ਹੇ ਜਿਹੇ ਪਿਆਜ਼, ਕਿਉਂਕਿ ਪਹਿਲਾਂ ਪਾ ਦਿੰਦੇ ਫਿਰ ਆਪਣੇ ਇਹ ਹੋਣਾ ਨਹੀਂ ਸੀਗਾ, ਮਤਲਬ ਕਿ ਪਿਆਜ਼ ਥੱਲੇ ਲੱਗਣੇ ਸੀਗੇ। ਆਪਾਂ ਹੁਣ ਪਾਇਆ ਇਹਦੇ 'ਚ ਨਮਕ, ਨਮਕ ਸਵਾਦ ਅਨੁਸਾਰ। ਆਪਾਂ ਪਾਵਾਂਗੇ ਇਹ 'ਚ ਹਲਦੀ। ਹਲਦੀ ਸਬਜ਼ੀ ਦੇ ਅਕੋਰਡਿੰਗ ਕਿੰਨੀ ਕੁ ਸਬਜ਼ੀ ਹੈ ਸਾਡੀ, ਉਸ ਹਿਸਾਬ ਦੇ ਨਾਲ ਹਲਦੀ ਪਾਤੀ। ਆਪਾਂ ਪਾਵਾਂਗੇ ਇਹ 'ਚ ਲਾਲ ਮਿਰਚਾਂ, ਜ਼ਿਆਦਾ ਨਹੀਂ, ਥੋੜ੍ਹੀਆਂ ਪਾਈਆਂ ਨੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਬਹੁਤ ਜਲਦੀ ਤੜਕਾ ਤਿਆਰ ਹੋ ਜਾਏਗਾ। ਹੋਰ ਵੀ ਇਹ 'ਚ ਇੱਕ ਦੋ ਚੀਜ਼ਾਂ ਆਪਾਂ ਜ਼ਰੂਰ ਪਾਵਾਂਗੇ, ਕਿਉਂਕਿ ਜਦ ਕਰੇਲੇ ਬਣਾਏ ਤਾਂ ਕਰੇਲੇ ਟੇਸਟ ਹੋਣਾ ਵੀ ਜ਼ਰੂਰੀ ਹੈ।
ਹਾਂਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਭੁੰਨਾਂਗੇ। ਇਹਦੇ ਵਿੱਚ ਪਾਉਣੀ ਆ ਮੈਂ ਹੁਣ ਥੋੜ੍ਹਾ ਅੰਬਚੂਰ। ਅੰਬਚੂਰ ਨਾਲ ਫਿਰ ਖੱਟ ਮਿੱਠੀ ਹੋਰ ਵੀ ਟੇਸਟ ਹੁੰਦੇ ਨੇ। ਲਓ ਜੀ, ਆਪਾਂ ਨੇ ਅੱਧਾ ਚਮਚਾ ਅੰਬਚੂਰ ਦਾ ਪਾ ਲਿਆ। ਜ਼ਿਆਦਾ ਇਹਦੇ ਵਿੱਚ ਮਸਾਲੇ ਨਹੀਂ ਮੈਂ ਐਡ ਕਰਾਂਗੀ, ਥੋੜ੍ਹੀ ਹਿੰਗ ਜ਼ਰੂਰ ਪਾਵਾਂਗੀ, ਤੋ ਜ਼ਿਆਦਾ ਮਸਾਲੇ ਨਹੀਂ ਐਡ ਕਰਾਂਗੀ ਮੈਂ ਇਹਦੇ ਵਿੱਚ। ਤਕਰੀਬਨ ਹਿੰਗ ਦਾ ਅੱਧਾ ਕੁ ਚਮਚਾ। ਇਸ ਤਰ੍ਹਾਂ ਦਾ ਮਸਾਲਾ ਤਿਆਰ ਕਰਿਓ ਤਾਂ ਬਹੁਤ ਹੀ ਜ਼ਿਆਦਾ ਟੇਸਟ ਹੁੰਦਾ ਵਾ। ਇੱਕ ਹੋਰ ਤੁਹਾਨੂੰ ਦੱਸਦੀ ਹਾਂ, ਆਪਾਂ ਜਦੋਂ ਮਸਾਲਾ ਭੁੱਜਦਾ ਦੇਖੋ ਇੱਧਰ ਭੁੱਜ ਗਿਆ, ਇਹ 'ਚ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ, ਥੋੜ੍ਹਾ ਜਿਹਾ ਮਤਲਬ ਕਿ ਚਮਚਾ ਕੁ ਤੇਲ ਇਹਦੇ ਵਿੱਚ ਇਸ ਤਰ੍ਹਾਂ ਕਰਕੇ, ਤਾਂ ਬਹੁਤ ਟੇਸਟ ਬਣਨਾ ਫਿਰ ਇਹਨੇ। ਮਸਾਲਾ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਪਾਉਣੀ ਆ, ਉਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਚੀਜ਼ ਪਾ ਰਹੇ ਹਾਂ। ਲਓ ਜੀ, ਜੋ ਪਾ ਰਹੇ ਹਾਂ ਤਾਂ ਆਪਾਂ ਪਾ ਰਹੇ ਹਾਂ ਅੰਬ ਦਾ ਅਚਾਰ, ਕਿਉਂਕਿ ਅੰਬ ਦੇ ਅਚਾਰ ਨਾਲ ਤਾਂ ਹੋਰ ਵੀ ਟੇਸਟ ਹੁੰਦਾ ਨਾ, ਤੁਹਾਨੂੰ ਪਤਾ ਹੀ ਹੈਗਾ। ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚੇ ਭਰ ਕੇ ਅੰਬ ਦੇ ਅਚਾਰ ਦੇ। ਮੇਰੇ ਕੋਲ ਅੰਬ ਦਾ ਅਚਾਰ ਦੇਖੋ ਇੱਕ ਸਾਲ ਹੋ ਗਿਆ, ਅਸੀਂ ਖਾਂਦੇ ਬਹੁਤ ਘੱਟ ਆ, ਪਾਈ ਦਾ ਬਹੁਤ ਕੁਛ। ਤਾਂ ਹੁਣ ਉਹ ਆਪਾਂ ਇਸ ਦੇ ਲਿਆਵਾਂਗੇ, ਕਿਉਂ ਇਹ 'ਚ ਸੌਂਫ, ਜਮੈਣ, ਰਾਈ ਤੋਂ ਫਿਰ ਕਲੌਂਜੀ ਵਗੈਰਾ ਹੁੰਦੀ ਆ, ਹੈ ਨਾ। ਇਹ ਅਚਾਰ ਦੇ ਵਿੱਚ ਜਿਹੜਾ ਆਪਾਂ ਮਸਾਲੇ 'ਚ ਕਰੇਲਿਆਂ 'ਚ ਪਾਉਂਦੇ ਆ ਤਾਂ ਇਹਦਾ ਟੇਸਟ ਵੀ ਵੱਖਰਾ ਹੀ ਹੁੰਦਾ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਇਹਨੂੰ ਪਾਇਆ ਕਰੋ ਤਾਂ ਉਨਾ ਹੀ ਵੱਖਰਾ ਟੇਸਟ ਆਏਗਾ ਤੁਹਾਡੇ ਲਈ। ਤਾਂ ਲਓ ਜੀ, ਆਪਾਂ ਕਰਤੀ ਗੈਸ ਬੰਦ। ਗੈਸ ਬੰਦ ਕਰਕੇ ਆਪਾਂ ਇਹਨੂੰ ਮਿਕਸ ਕਰਕੇ ਹੁਣ ਛੱਡ ਦਿਆਂਗੇ, ਕਿਉਂਕਿ ਗਰਮ ਹੈ ਥੋੜ੍ਹਾ। ਫਿਰ ਆਪਾਂ ਕਰੇਲੇ ਭਰਦੇ ਹਾਂ ਆਪਾਂ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰੇਲੇ ਭਰਿਆ ਕਰੋ, ਬਣਾਇਆ ਕਰੋ, ਤਾਂ ਬਹੁਤ ਹੀ ਟੇਸਟੀ ਮਸਾਲਾ ਬਣਦਾ। ਦੇਖੋ ਕਿੰਨੇ ਪਿਆਜ਼ ਸੀ ਜਿਹੜੇ ਥੋੜ੍ਹੇ ਜਿਹੇ ਰਹਿ ਗਏ ਹੈਗੇ, ਤੇ ਆਪਾਂ ਤੁਹਾਨੂੰ ਦਿਖਾਈਏ ਕਿ ਆਪਣਾ ਕਰੇਲੇ ਵੀ ਭੁੱਜ ਕੇ ਤਿਆਰ ਹੋ ਗਏ ਨੇ, ਕਰੇਲੇ ਵੀ ਆਪਣੇ ਬਣੇ ਹੋਏ ਨੇ। ਤੇ ਆਪਾਂ ਹੁਣ ਇਹ ਥੋੜ੍ਹਾ ਠੰਡਾ ਹੋਣ ਦੇ ਉੱਤੇ ਹੀ ਭਰਾਂਗੇ, ਗਰਮ ਗਰਮ ਭਰੇ ਨਹੀਂ ਜਾ ਰਹੇ ਮੇਰੇ ਤੋਂ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਓ, ਤੁਸੀਂ ਦੱਸਿਓ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਨੂੰ ਮੇਰੇ ਕਰੇਲਿਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ? ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਾ ਸਭ। ਪਲੀਜ਼ ਇੱਕ ਮੈਂ ਇੱਕ ਜ਼ਰੂਰ ਬੇਨਤੀ ਕਰਾਂਗੀ ਕਿ ਜੇ ਕਰਨਾ ਚਾਹੁੰਦੇ ਹੋ ਤਾਂ ਸਭ ਦਾ ਭਲਾ ਕਰਿਆ ਕਰੋ, ਕਿਸੇ ਦਾ ਬੁਰਾ ਨਾ ਕਰਿਆ ਕਰੋ। ਮੈਨੂੰ ਬਹੁਤ ਭੈੜਾ ਲੱਗਦਾ ਜਦੋਂ ਕੋਈ ਇੱਦਾਂ ਦੇ ਕਰਦਾ ਵਾ, ਕਿਉਂਕਿ ਆਪਾਂ ਕਿਸੇ ਦੀ ਵੀਡੀਓ ਖੋਲ੍ਹਦੇ ਹਾਂ, ਖੋਲ੍ਹ ਕੇ ਜਾਂ ਤਾਂ ਉਹਨੂੰ ਫੁੱਲ ਵਾਚ ਕਰੋ ਤੇ ਨਹੀਂ ਤਾਂ ਉਹਨੂੰ ਨਾ ਖੋਲ੍ਹਿਆ ਕਰੋ, ਕਿਉਂਕਿ ਅਗਲੇ ਦੀ ਵੀ ਵੀਡੀਓ ਖਰਾਬ ਹੁੰਦੀ ਹੈਗੀ। ਤੇ ਕਈ ਭੈਣਾਂ ਮੇਰੀਆਂ ਇੱਦਾਂ ਹੀ ਕਰਦੀਆਂ ਨੇ ਕਿ ਵੀਡੀਓ ਨੂੰ ਖੋਲ੍ਹਦੀਆਂ ਨੇ, ਖੋਲ੍ਹ ਕੇ 1 ਸੈਕਿੰਡ ਦੇਖ ਕੇ ਉਸ ਤੋਂ ਬਾਅਦ ਛੱਡ ਕੇ ਕਮੈਂਟ ਕਰ ਦਿੰਦੀਆਂ, ਜੀ ਅਸੀਂ ਤਾਂ ਫੁੱਲ ਵਾਚ ਕੀਤੀ ਵੀਡੀਓ। ਪਰ ਨਹੀਂ ਭੈਣ, ਇੰਨੀ ਚਲਾਕੀ ਚੰਗੀ ਨਹੀਂ ਹੁੰਦੀ ਦੁਨੀਆ ਦੇ ਵਿੱਚ। ਕੁਛ ਦਿਨ ਲਈ ਆਪਾਂ ਆਏ ਹਾਂ, ਮਹਿਮਾਨ ਆ, ਤਾਂ ਹਰਭਜਨ ਮਾਨ ਜੀ ਨੇ ਗਾਣਾ ਗਾਇਆ ਸੀ ਇੱਕ ਮੇਲਾ ਜੰਕਸ਼ਨ ਦਾ, ਹੈ ਨਾ? ਇਹ ਜੰਕਸ਼ਨ ਦਾ ਮੇਲਾ ਹੀ ਹੈ, ਗੱਡੀ ਇੱਕ ਆਵੇ ਇੱਕ ਜਾਵੇ, ਤਾਂ ਇਹ ਚੰਗਾ ਨਹੀਂ ਲੱਗਦਾ ਚਲਾਕੀਆਂ ਕਰਨੀਆਂ। ਤਾਂ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।